ਗਲਤ ਤਾਂ ਥੋੜੀ ਹੈ, ਪਰ ਰਸਤਾ ਬਣਨਾ, ਭੈਣ ਚੋ ਲੱਖਾਂ ਹੀ ਬੰਦੇ ਲੰਘਣੇ ਇਸ। ਲੱਖਾਂ ਦੇ ਤਾਦਾਦ 'ਚ ਬੰਦੇ ਲੰਘਣਗੇ।
ਦੁਕਾਨਾਂ ਖੁੱਲ ਜਾਣੀਆਂ, ਬਿਜ਼ਨਸ ਵੱਧ ਜਾਣੇ ਇੱਥੇ।
ਦੁਕਾਨਾਂ ਖੁੱਲ੍ਹਣੀਆਂ।
ਆਹ ਜ਼ਮੀਨ ਦੀ ਸਾਰੀ ਦੀ ਜ਼ਿੰਦਗੀ ਬਣ ਜਾਣੀ ਥੋੜੇ ਵਾਲੇ। ਗੱਲ ਇਹ ਹੈ, ਇਹ ਚਾਹੁੰਦੇ ਨਹੀਂ ਲੋਕ, ਇਹ ਪੱਥਰ ਪੱਟਣਾ ਹੀ ਨਹੀਂ, ਰੇਤਾ ਪੱਟਣੇ ਵਾਲਿਆਂ ਦਾ ਕੰਮ ਹੈ ਸਾਰਾ।
ਵੱਡੀ ਗੱਲ ਹੈ, ਘਟੀਆ ਗੱਲ ਹੈ, ਕਿਸੇ ਨੇ ਪੈਸੇ ਦੇ ਪੈਸੇ ਤੇ ਕਿਰਾਇਆ ਵਾ।
ਕਿਰਾਇਆ ਕੰਮ, ਕਿਰਾਇਆ ਕੰਮ, ਇਹ ਹੋਰ ਕੀ ਹੋਇਆ?
ਇਹ ਸ਼ਰੇਆਮ ਹੀ ਕਰਾਇਆ ਜੀ, ਕਿਸੇ ਨੇ ਵੀ ਕਰਾਇਆ, ਇਹ ਕਰਾਇਆ ਕੰਮ।
ਠੀਕ ਹੈ, ਮੁੰਡੇ ਮਾਂਡੇ ਉਹੇ ਜਿਹੇ।
ਉਹੀ ਚੱਕਰ ਹੈ ਨਾ।
ਨਹੀਂ, ਦੋ ਦਿਨ ਕੈਮਰੇ ਹੈਗੇ, ਪਹਿਲਾਂ ਕੈਮਰੇ ਚੈੱਕ ਕਰੋ। ਉਹ ਦੋ ਦਿਨ
ਆਣ ਲੱਗਾ, ਸਰਤਾਜ ਵੀ ਆਣ ਲੱਗਾ।
ਆਹੋ।
ਸਰਤਾਜ ਆਣ ਲੱਗਾ।
ਦੱਸੋ ਉਹਨੂੰ ਤੂੰ ਇਹ ਕੰਮ ਥੋੜੇ
ਨਹੀਂ, ਉਦਾਂ ਵੀ ਨਾ ਕੈਮਰੇ ਫਿਰ ਪਤਾ ਲੱਗਦਾ ਰਾਤ ਨੂੰ ਕਿਹੜੇ ਕਿਹੜੇ ਬੰਦੇ।
ਕੀਤਾ ਉਹਨੂੰ ਇਹ ਆ ਵੀ ਪੁਲ ਤਾਂ ਬਣ ਕੇ ਰਹਿਣਾ। ਇਹਦਾ ਕੰਮ ਹੈ ਜੀ, ਮਾਈਨਿੰਗ ਮਾਫੀਆ ਵਾਲਿਆਂ ਦਾ ਕੰਮ ਹੈ ਜੀ। ਉਹਨਾਂ ਦਾ ਕੰਮ ਬੰਦ ਹੋ ਰਿਹਾ ਜੀ, ਸਹੀ ਹੈ ਨਾ? ਇਹ ਕੰਮ ਉਹਨਾਂ ਦਾ, ਬਾਕੀ ਭਲੇ ਲੋਕਾਂ ਦਾ ਸਭ ਨੂੰ ਪਤਾ ਹੈ, ਉਹਨਾਂ ਦਾ ਕੰਮ ਨਹੀਂ ਹੈਗਾ ਜੀ, ਸਹੀ ਹੈ ਨਾ? ਹਾਂ, ਗੱਲ ਇਹ ਹੈ। ਔਰ ਇਹ ਜਿਹੜਾ ਕੰਮ ਕੀਤਾ ਗਿਆ, ਸਾਡੇ ਪਿੰਡਾਂ ਵਾਲਿਆਂ ਨੇ ਕੀਤਾ, ਬਲਕਿ ਪਾਰ ਵਾਲੇ ਕਿਸੇ ਨੇ ਨਹੀਂ ਕੀਤਾ।
ਉਹ ਨਹੀਂ ਕਰ ਸਕਦੇ।
ਸਹੀ ਹੈ ਨਾ? ਕਿਉਂਕਿ ਉਹਨਾਂ ਦੀ ਤੇ ਜ਼ਿੰਦਗੀ ਬਣ ਰਹੀ ਹੈ। ਇਹ ਕੰਮ ਇੱਧਰ ਵਾਲੇ ਕੀਤਾ, ਪਰ ਗਲਤ ਜੋ ਵੀ ਕੀਤਾ ਹੈ, ਗਲਤ ਕੀਤਾ, ਸਹੀ ਹੈ ਨਾ? ਬਾਕੀ ਉਹਨਾਂ ਨੂੰ ਇਹ ਚੈਲੰਜ ਹੈ ਕਿ ਤੁਸੀਂ ਪੱਥਰ ਤੋੜਿਆ, ਕੋਈ ਚੱਕਰ ਨਹੀਂ ਹੈ, ਪੁਲ ਤਾਂ ਬਣਨਾ ਹੀ ਬਣਨਾ, ਹਰ ਹਾਲਤ 'ਚ ਬਣਨਾ। ਉਹਨੂੰ ਤੋੜ ਕੇ ਦੱਸ ਦਿਓ, ਜੇ ਕਿਸੇ 'ਚ ਹਿੰਮਤ ਹੈ ਤਾਂ ਪੁਲ ਨੂੰ ਤੋੜ ਕੇ ਦੱਸ ਦਿਓ, ਸਹੀ ਹੈ ਨਾ? ਇਹ ਇੱਕ ਸਾਲ ਦੇ ਅੰਦਰ ਅੰਦਰ ਪੁਲ ਬਣਨਾ ਹੀ ਬਣਨਾ, ਬਣਨਾ। ਬਾਕੀ ਇਹ ਜਿਹੀਆਂ ਹਰਕਤਾਂ ਨਾ ਕਰੋ, ਫਾਇਦਾ ਨਹੀਂ ਹੈ ਇਹਨਾਂ ਗੱਲਾਂ ਦਾ, ਸਹੀ ਹੈ ਨਾ?
ਜਿਸ ਨੂੰ ਵੀ ਇਸ ਦੀ
ਅਸੀਂ ਤਾਂ ਇਹੀ ਕਹਿਣਾ ਚਾਹੁੰਦੇ, ਦੇਖੋ ਇਲਾਕੇ ਦੇ ਪੂਰੇ, ਇਹਦੇ ਵਿੱਚ ਕੋਈ ਪਾਰਟੀਬਾਜ਼ੀ ਨਹੀਂ। ਮੰਤਰੀ ਸਾਹਿਬ ਨੇ ਕੋਈ ਕਿਸੇ ਦੇ ਪਾਰਟੀਬਾਜ਼ੀ ਵੱਲ ਤੇ ਕੰਮ ਨਹੀਂ ਕੀਤਾ, ਇਹ ਸਿਰਫ ਇਲਾਕੇ ਵਾਸਤੇ ਕੰਮ ਕੀਤਾ ਸੀ। ਆਹ ਦੇਖੋ ਉਹਨਾਂ ਦੀਆਂ ਕਰਤੂਤਾਂ, ਦੇਖੋ ਕੀ ਕਰਕੇ ਗਏ ਇੱਥੇ।
ਕੰਮ ਨਹੀਂ ਕਰਨੇ ਚਾਹੀਦੇ। ਜੇ ਉਹਨੂੰ ਪੱਥਰ
2022 ਦੇ ਵਿੱਚ ਲੋਕਾਂ ਨੇ ਇਹਨਾਂ ਨੂੰ ਨਕਾਰ ਕੇ ਸੁੱਟ ਦਿੱਤਾ ਤੇ ਹੁਣ ਦੇਖ ਲਓ, ਆਹ ਗੁੰਡਾਗਰਦੀਆਂ ਤੇ ਫਿਰ ਉਤਰ ਆਏ ਆ।
ਮਾੜਾ ਕੰਮ ਕਰਿਆ ਜੀ।
ਬਹੁਤ ਹੀ ਮਾੜਾ ਕੰਮ ਕੀਤਾ ਜੀ ਇਹਨੇ।
ਕਿਆ ਕਹਿਣਾ ਮਾੜਾ, ਇਹਦੇ ਨਾਲ ਤਾਂ ਮਾੜਾ ਕਿਆ ਹੋਣਾ, ਰਸਤਾ ਖਰਾਬ ਕਰਤਾ ਨਹੀਂ ਅਗਲੇ ਨੇ। ਅਗਲੇ ਨੇ ਰਸਤਾ ਸੋਚ ਕੇ ਹੀ ਕੰਮ ਕਰਿਆ, ਗਾਂਡੂ ਕੰਮ ਕਰਿਆ ਇਹਨੇ, ਬਿਲਕੁਲ ਘਟੀਆ ਕੰਮ ਹੈ ਇਹ।
ਮਤਲਬ ਕਿਸੇ ਨੇ ਜਾਣ ਬੁੱਝ ਕੇ ਸ਼ਰਾਰਤ ਕੀਤੀ ਹੈ ਜੀ।
ਸ਼ਰਾਰਤ ਕਰੀ ਹੈ ਨਾ। ਇਹ ਪਾਰਟੀ ਬਾਜੀ ਹੈ, ਤੂੰ ਸਿੱਧਾ ਹੋਗਾ ਟੱਕਰ ਇਹ ਤਾਂ ਕਰਨਾ ਫਿਰ, ਹੈ ਨਾ? ਤਾਂ ਇੱਦਾਂ ਥੋੜਾ ਪਾਰਟੀਆਂ ਨੇ ਕਿਹਾ ਹਟ ਜਾਣਾ ਪਿੱਛੇ, ਤੇ ਪਿੱਛੇ ਆ ਜਾਊਂਗੇ ਜਿਹੜਾ ਕਰਨੇ ਵਾਲਾ ਏਦਾਂ, ਹੈ ਨਾ?
ਹਾਂ ਮਹਾਰਾਜ, ਪਹਿਲੀ ਵਾਰ ਹਰਜੋਤ ਆਏ ਤੇ ਪਹਿਲੀ ਵਾਰ ਤਿੰਨ ਪੁਲ, ਇੱਕ ਵੀ ਨਹੀਂ ਬਣਦਾ ਸੀ ਇਹਨਾਂ ਸਰਕਾਰ 'ਚ। ਤਿੰਨ ਪੁਲ ਇਕੱਠੇ ਹੀ, ਇੱਕ ਵੀ ਪੁਲ ਨਹੀਂ ਬਣਦਾ ਸੀ ਇਸ ਸਰਕਾਰ 'ਚ। ਫਾਇਦਾ ਆਪਣੇ ਦਾ ਜੀ।
ਮਾੜੇ ਸਾਈਡ ਨੂੰ ਖੜਾਓ ਯਾਰ ਮੋਟਰਸਾਈਕਲ, ਏਦਾਂ ਨਾ ਕਰੋ। ਉਧਰ ਨੂੰ ਖੜਾਈ ਜਾਓ।
ਉਹ ਲਾ ਲੈ, ਪਰੇ ਲਾ ਲੈ। ਆ ਬਾਰੀ।
ਅੱਛਾ, ਅੱਛਾ।